ਖੋਏ ਦੀਆਂ ਪਿੰਨੀਆਂ ਦੇ ਵਿੱਚ ਤੁਸੀਂ ਦੇਖ ਲਓ ਕਿਹੜੇ ਹਿਸਾਬ ਨਾਲ ਅਫੀਮ ਲੁਕੋ ਕੇ ਬਾਹਰਲੀ ਕੰਟਰੀ ਦੇ ਵਿੱਚ ਲੈ ਕੇ ਜਾ ਰਿਹਾ ਸੀ। ਇਹ ਧਿਆਨ ਨਾਲ ਦੇਖਿਓ video ਨੂੰ। ਜਦੋਂ ਏਅਰਪੋਰਟ ਤੇ ਫੜਿਆ ਗਿਆ, ਫਿਰ ਮਾਰੇ ਚੀਕਾਂ। ਮੈਂ ਬਾਈ ਇੱਕ ਹੱਥ ਜੋੜ ਕੇ ਬੇਨਤੀ ਆ, ਜਿਹੜੇ ਸਾਡੇ ਧੀਆਂ ਪੁੱਤ ਜਾਂ ਭੈਣ ਭਰਾ ਹਨਾ, ਵੱਡੇ ਵੀਰ ਬਜ਼ੁਰਗ ਕੋਈ ਵੀ ਜਦੋਂ ਬਾਹਰ ਜਾਂਦੇ ਆ ਆਪਦੇ ਬੱਚੇ ਲਈ ਜਾਂ ਆਪਦੇ ਖਾਣ ਲਈ, ਉਹ ਇੱਕ ਖੁਰਾਕ ਦੇ ਰੂਪ ਦੇ ਵਿੱਚ, ਠੀਕ ਆ, ਇੱਕ ਪੰਜੀਰੀ ਜਾਂ ਪਿੰਨੀਆਂ ਘਰੋਂ ਇੱਥੋਂ ਬਣਵਾ ਕੇ ਲੈ ਕੇ ਜਾਂਦੇ ਆ ਜਾਂ ਖਰੀਦ ਕੇ ਲੈ ਕੇ ਜਾਂਦੇ ਆ, ਤੇ ਬਾਈ ਉਹਨਾਂ ਦਾ ਨੁਕਸਾਨ ਹੋ ਜਾਣਾ। ਤੁਸੀਂ ਆਹ ਕੰਮ ਨਾ ਕਰਿਆ ਕਰੋ, ਠੀਕ ਨਹੀਂ? ਤੁਸੀਂ ਇੰਨਾ ਕੁ ਸੋਚ ਲਓ ਕਿ ਜੇ ਤੁਹਾਡਾ ਨਹੀਂ ਕੁਝ ਬਣਨਾ ਤਾਂ ਯਾਰ ਉਹਨਾਂ ਦਾ ਤਾਂ ਬਣ ਲੈਣ ਦਿਓ। ਦੇਖੋ, ਪਿੰਨੀਆਂ ਦੇ ਵਿੱਚ ਅਫੀਮ ਲੁਕੋ ਕੇ ਤੇ ਉਹ ਕਿਹੜੇ ਹਿਸਾਬ ਨਾਲ ਉਹ ਬਾਹਰ ਨੂੰ ਲੈ ਕੇ ਜਾ ਰਿਹਾ ਸੀ ਤੇ ਏਅਰਪੋਰਟ ਤੇ ਕਸਟਮ ਵਾਲਿਆਂ ਨੇ ਫੜ ਲਿਆ। ਤੁਸੀਂ ਜਿਹੜੇ ਚੰਗੇ ਕੰਮ ਹੁੰਦੇ ਆ ਉਹਨਾਂ ਨੂੰ ਵੀ ਰੋਕ ਦੋਗੇ ਯਾਰ। ਉਹਨਾਂ ਨੂੰ ਚੰਗੀਆਂ ਖੁਰਾਕਾਂ ਬਾਹਰ ਜਾ ਕੇ ਮਿਲਦੀਆਂ ਨੇ, ਜਿਹੜੇ ਠੰਡੇ ਮੁਲਕ ਦੇ ਵਿੱਚ ਰਹਿੰਦੇ ਆ ਉਹਨਾਂ ਤੇ ਵੀ ਭਾਰਾ ਪੈ ਜਾਂਦਾ ਬਾਈ। ਇਹੋ ਜਿਹਾ ਕੰਮ ਕੀਤਾ ਤੁਹਾਡਾ, ਬਹੁਤ ਮਾੜੀ ਗੱਲ ਆ ਯਾਰ। ਮਾੜਾ ਮੋਟਾ ਸੋਚਿਆ ਕਰੋ। ਕਿ ਜਿੰਨੇ ਵੀਰ ਭੈਣ ਦੇਖਦੇ ਪਏ ਆ video ਨੂੰ, ਤੇ ਬਾਈ ਆਪਦੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਇਹ ਲੋਕੀ ਕਿੰਨੀ ਬਦਨਾਮੀ ਕਰਾ ਰਹੇ ਆ ਯਾਰ, ਸਮਝ ਤੋਂ ਬਾਹਰ ਆ ਕਹਾਣੀ ਯਾਰ। ਲੋਕਾਂ ਦਾ ਆਵਾ ਹੀ ਉੱਤਿਆ ਪਿਆ ਯਾਰ, ਸਮਝ ਤੋਂ ਬਾਹਰ ਆ।
USA America ਦੇ ਵਿੱਚ ਜਿੱਥੇ ਸਾਰੇ ਅਮੀਰ ਲੋਕ ਰਹਿੰਦੇ ਸੀ, ਪੂਰੀ ਦੁਨੀਆ ਨਾਲੋਂ ਅਮੀਰ ਲੋਕ ਰਹਿੰਦੇ ਸੀ, ਉੱਥੇ ਦੇ ਲੋਕ ਅੱਗ ਲੱਗਣ ਕਰਕੇ ਬੇਘਰ ਹੋ ਗਏ। ਤਾਂ ਜਿੰਨੇ ਵੀ ਅਮੀਰ ਜ਼ਿਆਦੇ ਨੇ, ਤਾਂ ਆਪਣੇ ਆਪ ਦੇ ਧੌਣ 'ਚ ਕੀਲਾ ਰੱਖਦੇ ਨੇ ਨਾ ਕਿ ਅਸੀਂ ਤਾਂ ਬਹੁਤ ਅਮੀਰ ਆ, ਬਹੁਤ ਪੈਸਾ ਸਾਡੇ ਕੋਲ। ਬਾਈ ਜਦੋਂ ਪ੍ਰਮਾਤਮਾ ਕਰਨ ਤੇ ਆ ਜਾਵੇ ਨਾ, ਤੁਹਾਨੂੰ ਵੀ ਹੀਰੋ ਤੋਂ ਜ਼ੀਰੋ ਮਿੰਟ ਦੇ ਵਿੱਚ ਬਣਾ ਦਿੰਦਾ। ਤੇ video ਦੇਖ ਕੇ ਤੁਸੀਂ ਆਪ ਹੈਰਾਨ ਹੋ ਜਾਓਗੇ। ਦੇਖ ਲਓ ਕੀ ਹਾਲਾਤ ਨੇ ਅੱਜ ਕੈਲੀਫੋਰਨੀਆ ਦੇ ਵਿੱਚ, USA ਦੇ ਵਿੱਚ, ਪੂਰੇ ਦੇਸ਼ਾਂ ਨਾਲੋਂ ਅਮੀਰ ਦੇਸ਼ ਆ ਇਹ।
ਤਿੰਨ ਭੈਣਾਂ ਦਾ ਇਕਲੌਤਾ ਭਰਾ ਮਾਰਿਆ ਗਿਆ। ਹੁਣ ਤਾਂ ਤੁਹਾਨੂੰ ਬਹੁਤ ਖੁਸ਼ੀ ਹੋ ਗਈ ਹੋਣੀ ਆ, ਕਿਉਂਕਿ ਜਦੋਂ ਮੈਂ ਪਲਾਸਟਿਕ ਡੋਰ ਦੇ ਉੱਤੇ video ਪਾਈ ਸੀ ਨਾ, ਥੱਲੇ ਕਮੈਂਟ ਕਰਕੇ ਸਪੈਸ਼ਲ ਕਹਿੰਦੇ ਸੀ, ਪਹਿਲਾਂ ਸਰਕਾਰ ਨੂੰ ਕਹਿ ਕੇ ਨਸ਼ਾ ਬੰਦ ਕਰਾ ਲਓ, ਨਸ਼ਾ 12 ਮਹੀਨੇ ਚੱਲਦਾ, ਇਹ ਤਿਉਹਾਰ ਤਾਂ ਸਿਰਫ 1-2 ਮਹੀਨਿਆਂ ਲਈ ਆਉਂਦਾ। ਕਿ ਉਹ 1-2 ਮਹੀਨਿਆਂ ਦੇ ਤਿਉਹਾਰ ਦੇ ਵਿੱਚ ਪਰਿਵਾਰ ਦਾ ਜੀ ਤੁਰ ਗਿਆ ਨਾ, ਪਰਿਵਾਰ ਨੂੰ ਪੁੱਛ ਕੇ ਦੇਖੋ, ਇਕਲੌਤਾ ਪੁੱਤ ਜਿਹਦਾ ਮਰਿਆ ਹੋਵੇ ਨਾ, ਪੁੱਛ ਕੇ ਦੇਖੋ ਉਹਨਾਂ ਤੇ ਕੀ ਬੀਤਦੀ ਆ। ਦੁਨੀਆਦਾਰੀ ਆ ਬਾਈ, ਤੁਹਾਨੂੰ ਦੁਨੀਆ ਨੂੰ ਕੋਈ ਖੁਸ਼ ਨਹੀਂ ਕਰ ਸਕਦਾ। ਫੋਟੋ ਦੇਖ ਕੇ ਮਨ ਭਰਦਾ ਬਾਈ ਕਿ ਅਸੀਂ ਬੱਚਿਆਂ ਦੀ ਖੁਸ਼ੀ ਲਈ ਵੀ ਮਾਂ ਪਿਓ ਵੀ ਖੁਸ਼ ਹੋ ਕੇ ਜਾ ਕੇ ਪਤਾ ਕਰਦੇ ਨੇ ਕਿ ਪਲਾਸਟਿਕ ਡੋਰ ਵਾਲੇ ਗੱਟੂ ਦਬਾ ਦਿਓ ਤੇ 2 ਨੰਬਰ 'ਚ ਵਿਕਦੇ ਨੇ, ਕੋਈ ਉਹਨਾਂ ਤੇ ਪਾਬੰਦੀ ਜ਼ਿਆਦਾ ਨਹੀਂ ਲੱਗਦੀ। ਤੇ ਇਨਸਾਨੀਅਤ ਤਾਂ ਜਮਾਂ ਹੀ ਮਰ ਚੁੱਕੀ ਆ ਯਾਰ। ਇਸ ਵੀਰ ਲਈ ਅਰਦਾਸ ਜ਼ਰੂਰ ਕਰ ਦਿਓ। ਅਜਨਾਲੇ ਦੇ ਵਿੱਚ ਘਟਨਾ ਹੋਈ ਆ, ਸਮਝ ਜਿਓ ਯਾਰ, ਕਦੋਂ ਸਮਝੋਗੇ?
ਜੇ ਤੁਸੀਂ ਆਪਣਿਆਂ ਦੀ ਪਹਿਚਾਣ ਕਰਨੀ ਆ ਤਾਂ ਆਪਣਾ ਹੱਕ ਮੰਗ ਕੇ ਦੇਖੋ, ਤਾਂ ਉਹ ਵੀ ਤੁਹਾਨੂੰ ਇਸੇ ਢੰਗ ਨਾਲ ਖਾ ਜਾਣਗੇ। ਇਹ ਰਿਐਲਿਟੀ ਆ ਬਾਈ, ਇਹ ਰਿਐਲਿਟੀ ਆ।
ਸੁੱਖੀ ਖਿਆਲੇ ਵਾਲੇ ਵੀਰੇ ਦੀ ਆਹ video ਨੂੰ ਧਿਆਨ ਨਾਲ ਸੁਣਿਓ, 1 ਮਿੰਟ ਦਾ ਟਾਈਮ ਕੱਢ ਕੇ video ਨੂੰ ਧਿਆਨ ਨਾਲ ਦੇਖਿਓ। ਆਜੋ ਮੈਂ ਤੁਹਾਡੇ ਨਾਲ।
ਮੇਰੀ ਵੱਡੀ ਪੋਤੀ ਮੇਰੇ ਪੋਤੇ ਨੂੰ ਬੁੱਕਲ 'ਚ ਪਾ ਕੇ ਖਿਡਾਈ ਜਾਵੇ, ਨਾਲੇ ਕਹੀ ਜਾਵੇ, ਵੀਰੇ ਤੈਨੂੰ ਪਤਾ ਨਹੀਂ ਤੇਰੇ ਕਿੰਨੇ ਸੋਹਣੇ ਭਾਗ ਨੇ, ਤੇਰੀ ਤਾਂ ਮੰਮੀ ਡੈਡੀ ਪਹਿਲੀ ਲੋਹੜੀ ਬੜੀ ਧੂਮ-ਧਾਮ ਨਾਲ ਮਨਾ ਰਹੇ ਨੇ ਤੇ ਮੇਰੀਆਂ ਤਾਂ ਘੱਟੋ ਘੱਟ 7-8 ਲੋਹੜੀਆਂ ਲੰਘ ਗਈਆਂ, ਮੇਰੀ ਕਿਸੇ ਨੇ ਲੋਹੜੀ ਨਹੀਂ ਮਨਾਈ। ਮੈਂ ਸੁਣੀ ਜਾਵਾਂ। ਮੈਂ ਪੋਤੀ ਨੂੰ ਕਿਹਾ, ਮੈਂ ਕਿਹਾ, ਨਾ ਧੀਏ, ਤੁਸੀਂ ਤਾਂ ਘਰ ਦੀ ਇੱਜ਼ਤ ਹੋ। ਮੇਰੀ ਪੋਤੀ ਬੋਲਦੀ, ਕਹਿੰਦੀ, ਜੇ ਅਸੀਂ ਘਰ ਦੀ ਇੱਜ਼ਤ ਆਂ, ਕਹਿੰਦੀ, ਫਿਰ ਮੁੰਡੇ ਘਰੋਂ ਬੇਇੱਜ਼ਤੇ ਹੁੰਦੇ ਨੇ? ਜੇ ਕਹਿੰਦੀ ਦਾਦੂ ਬੇਇੱਜ਼ਤੇ ਹੁੰਦੇ ਨੇ, ਫਿਰ ਇਹਨਾਂ ਤੇ ਇੰਨੇ ਖਰਚੇ ਕਰਨ ਦੀ ਕੀ ਲੋੜ ਆ? ਮੈਂ ਕਿਹਾ, ਨਹੀਂ ਪੁੱਤ, ਹੁੰਦੇ ਤਾਂ ਇਹ ਵੀ ਇੱਜ਼ਤ ਵਾਲੇ ਨੇ। ਕਹਿੰਦੀ, ਦਾਦਾ ਝੂਠ ਨਾ ਬੋਲ। ਕਹਿੰਦੀ, ਜਦੋਂ ਅਸੀਂ ਜਨਮ ਲੈਂਦੇ ਹਾਂ, ਤੁਹਾਡੇ ਮੱਥੇ ਤੇ ਤਿਉੜੀ ਹੁੰਦੀ ਆ ਵੀ ਚੱਲ ਕੋਈ ਗੱਲ ਨਹੀਂ, ਪ੍ਰਮਾਤਮਾ ਅਗਲੀ ਵਾਰੀ ਸੁਣ ਲੂ। ਕਹਿੰਦੀ, ਸਾਨੂੰ ਜਨਮ ਪ੍ਰਮਾਤਮਾ ਨੇ ਬਿਨਾਂ ਸੁਣੇ ਤੋਂ ਹੀ ਦੇਤਾ। ਐਨੇ ਮੇਰਾ ਮੁੰਡਾ ਆ ਕੇ ਬੋਲਦਾ, ਕਹਿੰਦਾ, ਇਹਨਾਂ ਦੀ ਲੋਹੜੀ ਤਾਂ ਪੁੱਤ ਆਪਾਂ ਤਾਂ ਮਨਾਉਣੇ ਆ। ਇਹ ਕਹਿੰਦਾ ਜਦੋਂ ਵੱਡਾ ਹੋ ਗਿਆ, ਲੋਹੜੀ ਵੇਲੇ ਘਰ ਘਰ ਤੋਂ ਪਾਥੀਆਂ ਮੰਗ ਕੇ ਲੈ ਕੇ, ਕਹਿੰਦਾ ਫੇਰ ਆਪਾਂ 10-15 ਘਰ ਇਕੱਠੇ ਹੋ ਕੇ ਲੋਹੜੀ ਪਾਵਾਂਗੇ। ਪੋਤੀ ਬੋਲਦੀ, ਕਹਿੰਦੀ ਆ, ਜਿਹੜਾ ਵੀਰਾ ਪਾਥੀਆਂ ਮੰਗ ਕੇ ਲਿਆਇਆ ਕਰੂਗਾ, ਉਹ ਪਾਥੀਆਂ ਪੱਥਦੀਆਂ ਵੀ ਤਾਂ ਕੁੜੀਆਂ ਹੀ ਨੇ। ਪਰ ਸਾਡੀ ਲੋਹੜੀ।